ਪੰਜਾਬ ਸਰਕਾਰ ਦੀ ਲੈਂਡ ਪੂਲਿੰਗ ਸਕੀਮ ਦਾ ਜਿੱਥੇ ਵਿਰੋਧੀ ਪਾਰਟੀਆਂ ਤੇ ਕਿਸਾਨ ਜਥੇਬੰਦੀਆਂ ਵਿਰੋਧ ਕਰ ਰਹੇ ਨੇ, ਉੱਥੇ ਹੀ ਆਮ ਆਦਮੀ ਪਾਰਟੀ ਦੇ ਆਗੂਆਂ ਦਾ ਕਹਿਣਾ ਹੈ ਕਿ ਇਹ ਸਕੀਮ ਹਰ ਵਰਗ ਲਈ ਫਾਇਦੇਮੰਦ ਸਾਬਤ ਹੋਵੇਗੀ। ਇੰਪਰੂਵਮੈਂਟ ਟਰਸਟ ਦਫ਼ਤਰ ਵਿਖੇ ਇੱਕ ਪ੍ਰੈਸ ਕਾਨਫਰੰਸ ਦੌਰਾਨ ਇੰਪਰੂਵਮੈਂਟ ਟਰਸਟ ਦੇ ਚੇਅਰਮੈਨ ਰਾਜੀਵ ਸ਼ਰਮਾ, ਆਮ ਆਦਮੀ ਪਾਰਟੀ ਦੇ ਜ਼ਿਲ੍ਹਾ ਪ੍ਰਧਾਨ ਜੋਬਨ ਰੰਧਾਵਾ ਅਤੇ ਕਿਸਾਨ ਵਿੰਗ ਦੇ ਜ਼ਿਲ੍ਹਾ ਪ੍ਰਧਾਨ ਮੁਖਦੇਵ ਸਿੰਘ ਅਲਵਾਲ ਨੇ ਕੀ ਕਿਹਾ, ਤੁਸੀਂ ਵੀ ਸੁਣੋ।
ਨੇ ਸ਼ੋਰਟ ਨੋਟਿਸ ਵਿੱਚ ਸਾਡੇ ਕੋਲ ਉੱਥੇ ਪਹੁੰਚੇ ਹੋ ਟਰਸਟ ਆਫਿਸ। ਮੇਰੇ ਨਾਲ ਸਾਡੇ ਜ਼ਿਲ੍ਹੇ ਦੇ ਪ੍ਰਧਾਨ ਜੋਬਨ ਰੰਧਾਵਾ ਜੀ ਤੇ ਮੇਰੇ ਸੱਜੇ ਪਾਸੇ ਮੁਖਦੇਵ ਸਿੰਘ ਅਲੋਵਾਲ ਜੀ, ਜਿਹੜੇ ਸਾਡੇ ਨਵ ਨਿਯੁਕਤ ਮੀਡੀਆ ਇੰਚਾਰਜ ਨੇ ਗੁਰਦਾਸਪੁਰ ਦੇ, ਨਾਲ ਸਾਡੇ ਚੇਅਰਮੈਨ ਸਾਹਿਬਾਨ ਸਾਰੇ ਇੱਥੇ ਹਨ। ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਮਾਨ ਸਰਕਾਰ ਵੱਲੋਂ ਲੋਕਾਂ ਨੂੰ ਵੱਖ-ਵੱਖ ਸਹੂਲਤਾਂ ਦਿੱਤੀਆਂ ਜਾ ਰਹੀਆਂ, ਭਾਵੇਂ ਉਹ ਯੁੱਧ ਨਸ਼ਾ ਵਿਰੁੱਧ ਹੋਵੇ, ਭਾਵੇਂ ਉਹ ਸੜਕ ਸੁਰੱਖਿਆ ਫੋਰਸ ਹੋਵੇ, ਭਾਵੇਂ ਉਹ ਕਿਸੇ ਵੀ ਡਿਪਾਰਟਮੈਂਟ 'ਚ ਭਾਵੇਂ ਬਿਜਲੀ ਦੀ ਹੋਵੇ, ਵੱਖ-ਵੱਖ ਜਿਹੜੀਆਂ ਦਿੱਤੀਆਂ ਜਾ ਰਹੀਆਂ ਸਹੂਲਤਾਂ ਨੂੰ ਮੁੱਖ ਰੱਖਦਿਆਂ ਹੋਇਆਂ ਅੱਜ ਅਸੀਂ ਤੁਹਾਡੇ ਰੂਬਰੂ ਹੋ ਰਹੇ ਹਾਂ। ਇੱਕ ਨਵੀਂ ਜਿਹੜੀ ਪਾਲਿਸੀ ਪੰਜਾਬ ਸਰਕਾਰ ਵੱਲੋਂ ਲੈ ਕੇ ਆ ਰਹੀ ਹੈ ਲੈਂਡ ਪੂਲਿੰਗ ਦੇ ਤਹਿਤ, ਉਹਦੇ ਬਾਰੇ ਤੁਹਾਨੂੰ ਵਿਸਤਾਰ ਵਿੱਚ ਦੱਸਣਗੇ ਸਾਡੇ ਜੋਬਨ ਰੰਧਾਵਾ ਜੀ, ਜਿਹੜੇ ਕਿ ਸਾਡੇ ਇਸ ਟਾਈਮ ਉਹਨਾਂ ਨੂੰ ਸੁਜਾਨਪੁਰ ਦਾ ਕੋਆਰਡੀਨੇਟਰ ਵੀ ਲਾਇਆ ਲੈਂਡ ਪੂਲਿੰਗ ਨੂੰ ਲੈ ਕੇ, ਤੇ ਨਾਲ ਸਾਡੇ ਮੀਡੀਆ ਇੰਚਾਰਜ। ਧੰਨਵਾਦ ਜੀ।
ਅਸੀਂ ਆਮ ਤੌਰ ਤੇ ਇੱਕ ਗੱਲ ਬਹੁਤ ਸੁਣੀ ਆ ਕਿ ਸਾਨੂੰ ਕਦੀ ਜਿਹੜੇ ਅਨਆਥੋਰਾਈਜ਼ਡ ਕਲੋਨੀਆਂ 'ਚ ਲੋਕਾਂ ਜਿਨ੍ਹਾਂ ਦੇ ਪਲਾਟ ਨੇ, ਘਰ ਨੇ, ਕਿ ਬਿਜਲੀ ਦਾ ਕਨੈਕਸ਼ਨ ਨਹੀਂ ਮਿਲ ਰਿਹਾ ਜੀ, ਸਾਨੂੰ ਸੀਵਰੇਜ ਦੀ ਪ੍ਰੋਬਲਮ ਆ ਰਹੀ ਹੈ ਜੀ, ਸਾਨੂੰ ਜਦੋਂ ਕੋਈ ਰਜਿਸਟਰੀ ਕਰਾਉਣ ਜਾਂਦੇ ਆ ਜੀ, ਐਨਓਸੀ ਨਹੀਂ ਮਿਲਦੀ। ਇਹ ਸਾਰੀਆਂ ਦਿੱਕਤਾਂ ਸਮਝਣ ਦੀ ਲੋੜ ਆ, ਇਹ ਕਿਉਂ ਹੁੰਦੀਆਂ? ਇਹ ਹੁੰਦੀਆਂ ਅਨਪਲੈਨਡ ਡਿਵੈਲਪਮੈਂਟ ਕਰਕੇ। ਜਦੋਂ ਕੋਈ ਵੀ ਕਾਲੋਨਾਈਜ਼ਰ, ਜਿਹਨੂੰ ਨਜਾਇਜ਼ ਕਲੋਨੀ ਆਪਾਂ ਕਹਿ ਦਿੰਦੇ ਆ, ਅਨਆਥੋਰਾਈਜ਼ਡ ਕਲੋਨੀਆਂ ਕਹਿ ਦਿੰਦੇ ਆ, ਉਹ ਕੱਟ ਕੇ ਤੇ ਭੋਲੇ ਭਾਲੇ ਲੋਕਾਂ ਨੂੰ ਪਲਾਟ ਵੇਚ ਦਿੰਦੇ ਨੇ ਤੇ ਬਾਅਦ ਚੋਂ ਸਾਰੀ ਜ਼ਿੰਮੇਵਾਰੀ ਉਹ ਇਨਸਾਨ ਦੇ ਕੋਲੇ ਆ ਜਾਂਦੀ ਆ ਜਿਹਨੇ ਆਪਣੀ ਹੱਡ, ਜਿਹਨੂੰ ਕਹਿੰਦੇ ਆ ਵੀ ਤੋੜ ਕੇ, ਮਿਹਨਤ ਕਰਕੇ ਪੈਸਾ ਬਣਾ ਕੇ ਉਹ ਪਲਾਟ ਲਿਆ ਹੁੰਦਾ ਕਿ ਮੈਂ ਕਦੀ ਸੁਪਨਿਆਂ ਦਾ ਘਰ ਬਣਾਉਂਗਾ, ਤੇ ਉਹਨੂੰ ਫਿਰ ਉਸ ਘਰ 'ਚ ਬੁਨਿਆਦੀ ਜਿਹੜੀਆਂ ਸਹੂਲਤਾਂ ਵਾ ਉਹਦੇ ਲਈ ਦਿੱਕਤ ਆਉਂਦੀ ਆ। ਸੋ ਇਹ ਜਿਹੜਾ ਮੈਂ ਕਹਿੰਦਾ ਪ੍ਰੋਬਲਮ ਨੂੰ ਸੋਲਵ ਕਰਨ ਲਈ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਮਾਨ ਸਰਕਾਰ ਦਾ, ਸਾਡੇ ਰਾਸ਼ਟਰੀ ਲੀਡਰ, ਨੈਸ਼ਨਲ ਕਨਵੀਨਰ ਕੇਜਰੀਵਾਲ ਸਾਹਿਬ ਜੀ ਦੀ ਵਿਜ਼ਨ ਦੇ ਅੰਡਰ ਕਿ ਆਪਾਂ ਇਹ ਦਿੱਕਤਾਂ ਤੋਂ ਲੋਕਾਂ ਨੂੰ ਕਿਵੇਂ ਨਿਜਾਤ ਪਾਉਣੀ ਹੈ, ਕਿੱਦਾਂ ਮੁਕਤੀ ਬਣਾਉਣੀ ਹੈ। ਉਹਦਾ ਇੱਕੋ ਇੱਕ ਹੱਲ ਆ, ਉਹ ਆ ਪਲੈਨਡ ਡਿਵੈਲਪਮੈਂਟ, ਕਿ ਜਿਹੜੀ ਅਰਬਨ ਡਿਵੈਲਪਮੈਂਟ ਹੋਵੇ ਉਹ ਇੱਕ ਪਲੈਨਡ ਤਰੀਕੇ ਨਾਲ ਹੋਵੇ, ਜਿਹੜੀ ਮਾਸਟਰ ਪਲਾਨ ਆਉਣ ਉਹ ਸਰਕਾਰ ਵੱਲੋਂ ਆਉਣ, ਜਿਹੜੀਆਂ ਕਲੋਨੀਆਂ ਕੱਟੀਆਂ ਜਾਣ, ਅਰਬਨ ਅਸਟੇਟ ਕੱਟੇ ਜਾਣ, ਉਹਦੇ 'ਚ ਸਰਕਾਰ ਦਾ ਪੂਰਾ ਯੋਗਦਾਨ ਹੋਵੇ, ਉਹਦੇ 'ਚ ਹਰ ਤਰੀਕੇ ਦੀ ਫੈਸਿਲਿਟੀ ਹੋਵੇ, ਉਹਦੇ 'ਚ ਸੀਵਰੇਜ ਦੀ ਫੈਸਿਲਿਟੀ ਹੋਵੇ, ਉਹਦੇ 'ਚ ਬਿਜਲੀ ਕਨੈਕਸ਼ਨ ਪ੍ਰਾਇਓਰਟੀ ਤੇ ਮਿਲ ਜਾਣ, ਉਹਦੇ 'ਚ ਸਕੂਲ, ਹਸਪਤਾਲ, ਬੱਸ ਸਟੈਂਡ ਦੇ ਲਾਗੇ ਹੋਣ ਦੀਆਂ ਸਹੂਲਤਾਂ ਵੀ ਹੋਣ। ਸੋ ਇਹ ਸਾਰੀਆਂ ਚੀਜ਼ਾਂ ਤਾਂ ਹੀ ਪੋਸੀਬਲ ਹੋ ਸਕਦੀਆਂ ਜੇ ਸਰਕਾਰ ਉਹਨੂੰ ਇੱਕ ਪਲੈਨਡ ਵੇ ਨਾਲ ਡਿਵੈਲਪਮੈਂਟ ਕਰੂਗੀ। ਤੇ ਮੈਂ ਧੰਨਵਾਦ ਕਰਦਾ ਸੀਐਮ ਸਾਹਿਬ ਆਨਰੇਬਲ ਚੀਫ ਮਿਨਿਸਟਰ ਪੰਜਾਬ ਭਗਵੰਤ ਮਾਨ ਸਾਹਿਬ ਦਾ, ਜਿਹੜੇ ਪਾਲਿਸੀ ਲੈਂਡ ਪੂਲਿੰਗ ਦੀ ਪਾਲਿਸੀ ਲੈ ਕੇ ਆਏ ਨੇ ਅਰਬਨ ਡਿਵੈਲਪਮੈਂਟ ਨੂੰ ਆਪਾਂ ਜਿਹੜਾ ਸੁਪਨਾ ਸਾਕਾਰ ਕਰਨ ਲਈ, ਤਾਂ ਕਿ ਜਦੋਂ ਵੀ ਜਿਹੜਾ ਵੀ ਆਮ ਲੋਕੀ ਘਰ ਬਣਾਉਣ ਦਾ ਸੁਪਨਾ ਵਾ, ਜਿਨ੍ਹਾਂ ਦਾ ਇਹ ਸੁਪਨਾ ਵਾ ਕਿ ਅਸੀਂ ਕਾਰੋਬਾਰ ਕਰਨੇ, ਠੀਕ ਹੈ ਜੀ। ਤੁਸੀਂ ਦੇਖਦੇ ਹੋ ਕਈ ਵਾਰੀ ਦੁਕਾਨ ਅਸੀਂ ਲੈ ਲੈਂਦੇ ਹਾਂ, ਕਦੀ ਪਾਰਕਿੰਗ ਨਹੀਂ ਮਿਲਦੀ, ਠੀਕ ਹੈ ਜੀ, ਉੱਥੋਂ ਦੀਆਂ ਸਾਨੂੰ ਪਰਮਿਸ਼ਨਾਂ ਨਹੀਂ ਮਿਲਦੀਆਂ ਆਪਣਾ ਕਾਰੋਬਾਰ ਕਰਨ ਲਈ। ਸੋ ਇਹ ਸਾਰੀਆਂ ਚੀਜ਼ਾਂ ਤੋਂ ਨਿਜਾਤ ਪਾਉਣ ਲਈ ਜਿਹੜੀ ਆ ਲੈਂਡ ਪੂਲਿੰਗ ਪਾਲਿਸੀ ਜਿਹੜੀ ਉਹ ਲੈ ਕੇ ਆਈ ਹੈ ਮਾਨ ਸਰਕਾਰ, ਉਹਦੀ ਡਿਟੇਲਡ ਜਿਹੜੀ ਉਹਦਾ ਓਵਰਵਿਊ ਆ, ਉਹਦੇ ਚ ਕੀ ਕੀ ਗੱਲਾਂ ਨੇ, ਉਹ ਮੀਡੀਆ ਦੇ ਅੱਗੇ ਰੱਖਣ ਲਈ ਮੁਖਦੇਵ ਆਲੋਵਾਲ ਜੀ ਤੁਹਾਡੇ ਅੱਗੇ ਸਾਰੇ ਪੁਆਇੰਟਸ ਰੱਖਣਗੇ। ਉਸ ਤੋਂ ਬਾਅਦ ਜੋ ਵੀ ਤੁਹਾਡੇ ਸਵਾਲ ਹੋਣਗੇ, ਅਸੀਂ ਉਹਨਾਂ ਦਾ ਜਵਾਬ ਦੇਵਾਂਗੇ। ਇੱਕ ਵਾਰੀ ਹੁਣ ਮੁਖਦੇਵ ਜੀ ਸਾਰੀ ਡਿਟੇਲ ਦੇ ਵਿੱਚ ਤੁਹਾਨੂੰ ਸਾਰੇ ਪੁਆਇੰਟ ਦੱਸਣਗੇ, ਪਰ ਇਹਦਾ ਮੋਟਾ ਮੋਟਾ ਜਿਹੜਾ ਆਈਡੀਆ ਵਾ ਉਹ ਇਹ ਆ ਕਿ ਜਿਹੜੀ ਲੋਕਾਂ ਦੀ ਖੱਜਲ ਖੁਆਰੀ, ਲੋਕਾਂ ਦੇ ਮੈਂ ਕਹਿੰਦਾ ਵੀ ਜਿਹੜਾ ਦਿਨ ਰਾਤ ਪਰੇਸ਼ਾਨੀ ਤੋਂ ਲੋਕਾਂ ਨੂੰ ਕੱਢਣ ਲਈ ਇੱਕ ਪਲਾਨਡ ਡਿਵੈਲਪਮੈਂਟ ਦੀ ਇਹ ਪੂਲਿੰਗ ਜਿਹੜੀ ਪਾਲਿਸੀ ਲੈ ਕੇ ਆਏ ਆ। ਸੋ ਮੈਂ ਫੇਰ ਸਾਡੀ ਸਰਕਾਰ, ਸਾਡੇ ਮਾਣਯੋਗ ਮੰਤਰੀ ਸਾਹਿਬ ਮੁੰਡੀਆਂ ਸਾਹਿਬ ਤੇ ਨਾਲ ਸਾਡੇ ਜਿਹੜੇ ਮੁੱਖ ਮੰਤਰੀ ਆਨਰੇਬਲ ਚੀਫ ਮਿਨਿਸਟਰ ਪੰਜਾਬ, ਉਹਨਾਂ ਦਾ ਧੰਨਵਾਦ ਕਰਦਾ। ਸੋ ਹੁਣ ਤੁਹਾਨੂੰ ਮੁਖਦੇਵ ਜੀ ਇਸ ਪਾਲਿਸੀ ਦੀਆਂ ਡਿਟੇਲ 'ਚ ਉਹਦੇ ਪੁਆਇੰਟ ਤੁਹਾਨੂੰ ਅੱਗੇ ਦੱਸਣਗੇ।
ਜੋ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਪੰਜਾਬ ਵਾਸੀਆਂ ਵਾਸਤੇ ਇੱਕ ਵਧੀਆ ਉਹਨਾਂ ਨੀਤੀ ਲੈ ਕੇ ਆਂਦੀ ਹੈ ਲੈਂਡ ਪੂਲਿੰਗ ਪਾਲਿਸੀ ਦੀ, ਜਿਸ ਨੂੰ ਕਿ ਵਿਰੋਧੀਆਂ ਵੱਲੋਂ ਗਲਤ ਤਰੀਕੇ ਨਾਲ ਪ੍ਰਚਾਰਿਆ ਜਾ ਰਿਹਾ ਹੈ। ਮੈਂ ਅੱਜ ਇਹ ਦੱਸਣਾ ਚਾਹੁੰਦਾ ਕਿ ਅੱਜ ਤੋਂ ਪਹਿਲਾਂ ਵੀ ਲੈਂਡ ਪੂਲਿੰਗ ਪਾਲਿਸੀ ਸੀਗੀ। ਮੋਹਾਲੀ ਦੇ ਵਿੱਚ ਲੈਂਡ ਪੂਲਿੰਗ ਪਾਲਿਸੀ ਦੇ ਤਹਿਤ ਪਹਿਲੀਆਂ ਸਰਕਾਰਾਂ ਵੀ ਕੰਮ ਕਰ ਚੁੱਕੀਆਂ। ਉਹ ਅੱਜ ਜਿਹੜਾ ਆ ਇਸ ਪਾਲਿਸੀ ਨੂੰ ਝੁਠਲਾ ਰਹੇ ਆ, ਕਿਉਂਕਿ ਮਾਨ ਸਰਕਾਰ ਨੇ ਅੱਜ ਇਹ ਨਿਸ਼ਚਾ ਕਰ ਲਿਆ ਕਿ ਆਪਾਂ ਜੇ ਕਿਸਾਨ ਇੱਕ ਵਧੀਆ ਖੇਤੀਬਾੜੀ ਕਰ ਸਕਦਾ, ਇੱਕ ਵਧੀਆ ਗੰਨੇ ਦੀ ਫਸਲ ਸਾਨੂੰ ਉਗਾ ਕੇ ਦੇ ਸਕਦਾ, ਕਣਕ ਦੀ ਫਸਲ, ਚੌਲਾਂ ਦੀ ਫਸਲ, ਮੱਕੀ ਦੀ ਫਸਲ ਸਾਨੂੰ ਉਗਾ ਕੇ ਦੇ ਸਕਦਾ, ਤੇ ਕਿਸਾਨ ਇੱਕ ਬਿਜ਼ਨਸਮੈਨ ਵੀ ਬਣ ਸਕਦਾ ਆ। ਕਿਉਂਕਿ ਉਹਨਾਂ ਨੇ ਤੇ ਰੌਲਾ ਪਾਉਣਾ ਹੀ ਹੈ ਵਿਰੋਧੀਆਂ ਨੂੰ, ਕਿਉਂਕਿ ਉਹਨਾਂ ਨੂੰ ਹੈ ਕਿ ਕਿਸਾਨ ਸਿਰਫ ਨਾਅਰੇ ਲਾ ਸਕਦੇ ਆ, ਧਰਨੇ ਲਾ ਸਕਦੇ ਆ, ਪਰ ਕਿਤੇ ਕਿਸਾਨ ਬਿਜ਼ਨਸਮੈਨ ਨਾ ਬਣ ਜਾਣ। ਇਹ ਜਿਹੜੀ ਲੈਂਡ ਪੂਲਿੰਗ ਪਾਲਿਸੀ ਹੈ, ਇਹ ਜਿਹੜੇ ਕੱਲ ਦੇ ਕੈਬਨਿਟ ਦੇ ਵਿੱਚ ਫੈਸਲੇ ਲਏ ਗਏ ਆ ਸਾਡੇ ਮਾਨਯੋਗ ਮੰਤਰੀ ਹਰਦੀਪ ਸਿੰਘ ਮੁੰਡੀਆਂ ਜੀ ਵੱਲੋਂ, ਉਹਨਾਂ ਬਾਰੇ ਮੈਂ ਜਾਣਕਾਰੀ ਦੇਣਾ ਤੁਹਾਨੂੰ। ਯੋਜਨਾ ਵਿੱਚ ਸ਼ਾਮਲ ਹੋਣ ਦੀ ਸਹਿਮਤੀ ਤੇ ਕਿਸਾਨ ਵੱਲੋਂ ਕਿਸਾਨ ਨੂੰ ਜਿਹੜਾ 50,000 ਰੁਪਏ ਦਾ ਚੈੱਕ ਦਿੱਤਾ ਜਾਊਗਾ, ਉਹ ਆਪਣੇ ਖਾਤੇ 'ਚ ਲਾ ਕੇ ਉਹ ਪੈਸੇ ਕਢਵਾਉਣਗੇ, ਜਿਹੜਾ ਵੀ ਕਿਸਾਨ ਇਸ ਨੀਤੀ ਦੇ ਨਾਲ ਸਹਿਮਤੀ ਕਰਦਾ ਆ। ਸਹਿਮਤੀ ਦੇਣ ਤੋਂ ਬਾਅਦ ਜਦੋਂ ਵੀ ਕਿਸਾਨ ਸਹਿਮਤੀ ਦੇ ਦਿੰਦਾ ਤੇ ਉਹਦੇ ਵਿੱਚ ਜਿਹੜੇ ਆ ਵਿਕਾਸ ਕਾਰਜ ਸ਼ੁਰੂ ਕਰ ਦਿੱਤੇ ਜਾਣਗੇ, ਉਦੋਂ ਹੀ ਨਾਲ ਦੀ ਨਾਲ 1 ਲੱਖ ਰੁਪਈਆ ਜਿਹੜਾ ਆ ਉਹਨਾਂ ਨੂੰ ਚੈੱਕ ਦਿੱਤਾ ਜਾਊਗਾ, ਕਿਸਾਨ ਉਹ ਚੈੱਕ ਦੇ ਰਾਹੀਂ ਆਪਣੇ ਪੈਸੇ ਕਢਾਊਗਾ। ਇਸ ਨੀਤੀ ਤੇ ਮੈਂ ਇੱਕ ਜ਼ੋਰ ਦੇ ਕੇ ਗੱਲ ਕਹਿਣਾ, ਪਹਿਲੀਆਂ ਸਰਕਾਰਾਂ ਸੀ ਜਿਹੜੀਆਂ, ਉਹ ਸਿਰਫ ਲੈਂਡ ਪੂਲਿੰਗ ਨੀਤੀ ਤਹਿਤ 20,000 ਰੁਪਈਆ ਹੀ ਸਿਰਫ ਦਿੰਦੀਆਂ ਸੀ ਕਿਸਾਨ ਨੂੰ, ਤੇ ਬਹੁਤੀ ਗੱਲ ਤੇ ਇਹ ਹੁੰਦੀ ਸੀ ਕਿ ਉਹਨੂੰ ਉਹਦੀ ਜ਼ਮੀਨ ਤੋਂ ਪਰੇ ਕਰ ਦਿੱਤਾ ਜਾਂਦਾ ਸੀ, ਨਾ ਉਹ ਖੇਤੀ ਕਰ ਸਕਦਾ ਸੀਗਾ, ਨਾ ਕੋਈ ਹੋਰ ਕਾਸ਼ਤਕਾਰੀ, ਕੁਝ ਵੀ ਨਹੀਂ ਸੀ ਕਰ ਪਾਉਂਦਾ ਕਿਸਾਨ। ਪਰ ਸਾਡੀ ਸਰਕਾਰ ਕਹਿੰਦੀ ਜਿੰਨੀ ਦੇਰ ਇਹ ਕਲੋਨੀ ਡਿਵੈਲਪ ਨਹੀਂ ਹੁੰਦੀ, ਓਨੀ ਦੇਰ ਕਿਸਾਨ ਕਿਸਾਨੀ ਉਹਦੇ ਉੱਤੇ ਕਰੂਗਾ। ਉਸ ਤੋਂ ਬਾਅਦ ਇਹ ਜਿਹੜੀ ਕਿਸ਼ਤ ਆ, ਇਹ ਕਿਰਾਏ ਦੇ ਰੂਪ 'ਚ ਦਿੱਤੀ ਜਾਊਗੀ 1 ਸਾਲ, 2 ਸਾਲ, 3 ਸਾਲ ਤੱਕ। ਉਸ ਤੋਂ ਪਹਿਲਾਂ ਪਹਿਲਾਂ ਹੀ ਡਿਵੈਲਪ ਹੋ ਜਾਊਗੀ ਕਲੋਨੀ ਜਿਹੜੀ ਹੈ, ਜਿਹੜੀ ਵੀ ਲੈਂਡ ਪੂਲਿੰਗ ਨੀਤੀ ਦੇ ਤਹਿਤ ਜ਼ਮੀਨ ਅਕਵਾਇਰ ਕੀਤੀ ਹੈ। ਇੱਕ ਤਾਂ ਇਹਨੂੰ ਅਕਵਾਇਰ ਦਾ ਨਾਮ ਨਹੀਂ, ਲੈਂਡ ਪੂਲਿੰਗ ਨੀਤੀ ਹੈ। ਲੈਟਰ ਆਫ ਇੰਟੈਂਟ ਉਹਨੂੰ ਇਸ਼ੂ ਕਰ ਦਿੱਤਾ ਜਾਊਗਾ। ਉਹ ਲੈਟਰ ਆਫ ਇੰਟੈਂਟ ਦੇ ਜ਼ਰੀਏ ਹੀ ਕਿਸੇ ਨਾਲ ਵੀ ਇਕਰਾਰਨਾਮਾ ਵੀ ਕਰ ਸਕਦਾ ਜ਼ਮੀਨ ਦਾ, ਵੀ ਉਹਦੇ ਤਹਿਤ ਉਹ ਵੇਚ ਵੀ ਸਕਦਾ ਜਦੋਂ ਉਹਦਾ ਰੇਟ ਵੱਧਦਾ ਆ। ਪਰ ਉਹ ਕਲੋਨੀ ਜਿਹੜੀ ਹੈ, ਉਹ ਡਿਵੈਲਪਮੈਂਟ ਦੇ ਰੂਪ 'ਚ ਉਸੇ ਤਰ੍ਹਾਂ ਹੀ ਉਹਦਾ ਵਿਸਥਾਰ ਚੱਲਦਾ ਰਹੂਗਾ ਔਰ ਕਿਸਾਨ ਨੂੰ ਹਰ ਸਾਲ 10% ਜਿਹੜਾ ਮੁਆਵਜ਼ਾ ਆ, 1 ਲੱਖ ਦੇ ਨਾਲ 10% ਵਧਾ ਕੇ ਦਿੱਤਾ ਜਾਊਗਾ, ਜਿਉਂ-ਜਿਉਂ ਉਹਦਾ ਟਾਈਮ ਡਿਵੈਲਪ ਦਾ ਵੱਧਦਾ ਜਾਊਗਾ। ਜੇ ਕੋਈ ਵੀ ਕਿਸਾਨ ਜਿਹੜਾ ਉਹਦੇ ਵਿੱਚੋਂ ਕਮਰਸ਼ੀਅਲ ਪਲਾਟ ਨਹੀਂ ਲੈਣਾ ਚਾਹੁੰਦਾ, ਛੋਟਾ ਕਮਰਸ਼ੀਅਲ ਪਲਾਟ, ਉਹਨੂੰ 600 ਗਜ, 600 ਗਜ ਜਿਹੜਾ ਆ ਰਿਹਾਇਸ਼ੀ ਪਲਾਟ ਦਿੱਤਾ ਜਾਊਗਾ। ਸੋ ਇਹ ਜਿਹੜੀ ਨੀਤੀ ਹੈ ਹੁਣ ਤੱਕ ਇਹ ਸਾਰੀ ਹੀ ਪੰਜਾਬ ਵਾਸੀਆਂ, ਪੰਜਾਬ ਦੀ ਜਨਤਾ ਦੇ ਸਾਹਮਣੇ ਲੈ ਆਂਦੀ ਹੈ ਕੱਲ ਦੀ। ਕੋਈ ਵੀ ਇਹਦੇ 'ਚ ਝਮੇਲਾ ਨਹੀਂ ਅਤੇ ਕੋਈ ਵੀ ਇਹਦੇ ਵਿੱਚ ਲੈਂਡ ਅਕਵਾਇਰ ਦਾ ਮਸਲਾ ਨਹੀਂ ਕਿ ਕੋਈ ਜ਼ਬਰਦਸਤੀ ਕਿਸਾਨ ਦੀ ਜ਼ਮੀਨ ਜਿਹੜੀ ਅਕਵਾਇਰ ਕੀਤੀ ਜਾਊਗੀ। ਕਿਸਾਨ ਆਪਣੀ ਖੁਸ਼ੀ ਨਾਲ, ਉਹਦੀ ਹਿੱਸੇਦਾਰੀ ਹੈ, ਕਿਸਾਨ ਦੀ ਉਹਦੇ ਵਿੱਚ ਹਿੱਸੇਦਾਰੀ ਹੈ, ਉਹਦਾ ਹਿੱਸੇਦਾਰ ਬਣ ਕੇ ਇੱਕ ਵਧੀਆ ਟਾਊਨ ਪਲਾਨਰ ਦੇ ਕੋਲੋਂ ਟਾਊਨ ਤਿਆਰ ਕਰਾ ਕੇ ਇਹ ਕਿਸਾਨਾਂ ਦੇ, ਲੋਕਾਂ ਦੇ, ਪੰਜਾਬ ਵਾਸੀਆਂ ਦੇ ਸਪੁਰਦ ਜਿਹੜਾ ਕੀਤਾ ਜਾਊਗਾ। ਕਿਉਂਕਿ ਪਹਿਲੀਆਂ ਸਰਕਾਰਾਂ ਇਹਨੂੰ ਡੀਲਰਾਂ ਦੇ ਵੱਸ ਪੈ ਜਾਂਦੇ ਸੀ ਲੋਕ, ਡੀਲਰ ਆਪਣੀ ਕਲੋਨੀ ਕੱਟ ਕੇ ਆਪਣੇ ਪ੍ਰੋਫਿਟ ਲੈ ਕੇ ਨਿਕਲ ਜਾਂਦੇ ਸੀ ਤੇ ਅੱਗੇ ਲੀਡਰਾਂ ਦੇ ਵੱਸ ਪਾ ਦਿੰਦੇ ਵੀ ਹੁਣ ਫਰਮਾਇਸ਼ ਪਾ ਕੇ ਤੇ ਮੀਟਰ ਉਹਨਾਂ ਕੋਲੋਂ ਲਵਾ ਲਓ। ਕਿਉਂਕਿ ਸਾਡੀ ਸਰਕਾਰ ਨੇ ਫੇਸ ਕੀਤਾ ਆ, 3.5 ਸਾਲ ਹੋ ਗਏ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ, ਇਹਦੇ ਵਿੱਚ ਇਹ ਫੇਸ ਕਰ ਚੁੱਕੇ ਆ। ਇਹ ਜਿਹੜੀ ਨੀਤੀ ਹੈ ਪੰਜਾਬ ਵਾਸੀਆਂ ਦੇ ਹਿੱਤ ਵਿੱਚ ਹੀ ਹੈ।
ਕੱਲ ਜਿਹੜੀ ਇਸ ਤਹਿਤ ਪਿੰਡ ਘੁਰਾਲਾ ਦੇ ਵਿੱਚ ਜਿਹੜੀ 80 ਏਕੜ ਜਿਹੜੀ ਜ਼ਮੀਨ ਅਕਵਾਇਰ ਨੀਤੀ ਤੇ ਜਿਹੜੀ ਕਰਨ ਜਾ ਰਹੇ, ਲੋਕਾਂ ਨੇ ਵਿਰੋਧ ਕੀਤਾ।
ਮੇਰੇ ਪੰਜਾਬ ਵਾਸੀ ਨੇ ਬੜੇ ਮਿਹਨਤਕਸ਼ ਤੇ ਬੜੇ ਭੋਲੇ ਲੋਕ ਵੀ ਨੇ ਪੰਜਾਬ ਵਿੱਚ, ਕਿਉਂਕਿ ਵਿਰੋਧੀਆਂ ਨੇ ਇਹ ਸ਼ਰਾਰਤ ਖੇਡ ਦਿੱਤੀ ਹੈ, ਉਹਨਾਂ ਆਪਣੀ ਚਾਲ ਚੱਲ ਦਿੱਤੀ ਹੈ, ਆਪਣਾ ਪੱਤਾ ਸੁੱਟ ਦਿੱਤਾ ਹੈ ਗੁੰਮਰਾਹ ਕਰਨ ਵਾਸਤੇ। ਤੇ ਜਦੋਂ ਹੁਣ ਪ੍ਰੇਰਨਾ ਦਵਾਂਗੇ, ਲੋਕਾਂ 'ਚ ਪ੍ਰਚਾਰ ਕੀਤਾ ਜਾਊਗਾ। ਮੈਨੂੰ ਪਤਾ ਸਾਡੇ ਬਲਾਕ ਪ੍ਰਧਾਨ ਜੀ ਦੇ ਘਰ ਅੱਗੇ ਉਹਨਾਂ ਧਰਨਾ ਦਿੱਤਾ ਸੀ। ਅਸੀਂ ਇਹ ਜਿਹੜੀ ਨੀਤੀ ਹੈ ਘਰ ਘਰ ਪੰਪਲੇਟ ਛਪਾਈਏ, ਕਿਸੇ ਵੀ ਤਰੀਕੇ ਨਾਲ ਪ੍ਰਚਾਰਕ ਸਮੱਗਰੀ ਦੇ ਤਹਿਤ ਪਿਆਰ ਨਾਲ ਸਮਝਾਵਾਂਗੇ ਔਰ ਕਿਸੇ ਨਾਲ ਜ਼ਬਰਦਸਤੀ ਨਹੀਂ ਹੋਊਗੀ। ਜਿਹੜਾ ਕਿਸਾਨ ਜ਼ਮੀਨ ਦੇਣੀ ਚਾਹੂਗਾ, ਉਹੀ ਲੈਂਡ ਪੂਲਿੰਗ ਦੇ ਵਿੱਚ ਉਹ ਲਈ ਜਾਊਗੀ, ਕਿਸੇ ਨਾਲ ਵੀ ਧੱਕਾ ਨਹੀਂ ਕੀਤਾ ਜਾਊਗਾ।